ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਪੀਐਮ ਮੋਦੀ ਦਾ ਵੱਡਾ ਬਿਆਨ, ਗਰੀਬ ਪਰਿਵਾਰਾਂ ਲਈ ਕਰ ਦਿੱਤੇ ਦੋ ਵੱਡੇ ਐਲਾਨ, ਸਭ ਨੂੰ ਕਰ ਦਿੱਤਾ ਖੁਸ਼, ਇਸ ਸਕੀਮ ਲਈ ਦਸਤਾਵੇਜ਼ ਕਰ ਲਓ ਤਿਆਰ। ਤਾਂ ਜੀ ਹਾਂ ਦੋਸਤੋ, ਪੰਜਾਬ ਵਿੱਚ ਜੋ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਉਸ ਨੂੰ ਦੇਖਦੇ ਹੋਏ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਪੰਜਾਬ ਵਾਸੀਆਂ ਲਈ ਕੁਝ ਨਵੇਂ ਐਲਾਨ ਕੀਤੇ ਹਨ, ਦੋ ਨਵੀਆਂ ਸਕੀਮਾਂ ਜਿਸ ਦੇ ਨਾਲ ਕਿਸਾਨਾਂ ਨੂੰ ਅਤੇ ਗਰੀਬ ਪਰਿਵਾਰਾਂ ਨੂੰ ਲਾਭ ਦਿੱਤਾ ਜਾਵੇਗਾ। ਕਿਹੜੀਆਂ ਸਕੀਮਾਂ ਹਨ, ਇਸ ਦੇ ਸੰਬੰਧੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਜਰੂਰ ਸਬਸਕ੍ਰਾਈਬ ਕਰਨਾ ਤਾਂ ਕਿ ਲੇਟੈਸਟ ਅਪਡੇਟ ਤੁਹਾਨੂੰ ਆਪਣੇ ਚੈਨਲ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤੋ ਸਭ ਤੋਂ ਪਹਿਲੇ ਨੰਬਰ ਤੇ ਆਪਾਂ ਸਕੀਮ ਦੀ ਸ਼ੁਰੂਆਤ ਕਰਦੇ ਹਾਂ, pm kisan ਨਿਧੀ ਯੋਜਨਾ। ਜੀ ਹਾਂ ਦੋਸਤੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਪੰਜਾਬ ਦੇ ਜਿੰਨੇ ਵੀ ਕਿਸਾਨ ਹਨ ਉਹਨਾਂ ਨੂੰ ਹੁਣ pm kisan ਨਿਧੀ ਯੋਜਨਾ ਦੀ ਜੋ ਅਗਲੀ ਕਿਸ਼ਤ ਹੈ ਉਹ ਜਲਦ ਹੀ ਜਾਰੀ ਕਰ ਦਿੱਤੀ ਜਾਵੇਗੀ, ਯਾਨੀ ਕਿ ਐਡਵਾਂਸ ਜਾਰੀ ਕੀਤੀ ਜਾਵੇਗੀ, ਜਿਸ ਦੇ ਨਾਲ ਉਹ ਆਪਣੇ ਜੋ ਵੀ ਲਾਹਾ ਆ ਉਹ ਪ੍ਰਾਪਤ ਕਰ ਸਕਦੇ ਹਨ। ਲੇਕਿਨ ਇਸ ਦੇ ਨਾਲ ਕੋਈ ਫਾਇਦਾ ਜ਼ਿਆਦਾ ਨਹੀਂ ਹੋਵੇਗਾ, ਬਟ ਜਿਨ੍ਹਾਂ ਦੇ pm kisan ਨਿਧੀ ਯੋਜਨਾ ਵਿੱਚ ਫਾਰਮ ਪਹਿਲਾਂ ਤੋਂ ਅਪਲਾਈ ਕੀਤੇ ਹੋਏ ਹਨ ਉਹਨਾਂ ਨੂੰ ਇਸ ਸਕੀਮ ਦਾ ਜ਼ਰੂਰ ਫਾਇਦਾ ਕਿਤੇ ਨਾ ਕਿਤੇ ਮਿਲਣ ਵਾਲਾ ਗਾ। ਤਾਂ ਇਸ ਸਕੀਮ ਦੇ ਵਿੱਚ ਕੀ ਅਪਡੇਟ ਹੋਵੇਗਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਜਿਹੜੇ ਕਿਸਾਨਾਂ ਨੂੰ ਇਸ ਸਕੀਮ ਦਾ ਪਹਿਲਾਂ ਤੋਂ ਲਾਭ ਮਿਲ ਰਿਹਾ ਅਤੇ ਟੋਟਲ 20 ਕਿਸ਼ਤਾਂ ਦਾ ਲਾਭ ਮਿਲ ਚੁੱਕਿਆ, ਉਹਨਾਂ ਨੂੰ ਤਾਂ 2000 ਰੁਪਏ ਦੀ ਹੀ ਅਗਲੀ ਕਿਸ਼ਤ ਜਾਰੀ ਕੀਤੀ ਜਾਵੇਗੀ। ਲੇਕਿਨ ਜਿਹੜੇ ਕਿਸਾਨਾਂ ਨੇ ਪਿਛਲੀ ਵਾਰ ਯਾਨੀ ਕਿ ਕਿਸੇ ਦੀਆਂ 8 ਕਿਸ਼ਤਾਂ, 9 ਕਿਸ਼ਤਾਂ ਜਾਂ 10 ਕਿਸ਼ਤਾਂ ਰਹਿੰਦੀਆਂ ਹਨ, ਉਹਨਾਂ ਨੂੰ ਇਸ ਸਕੀਮ ਦਾ ਡਬਲ ਲਾਭ ਮਿਲਣ ਵਾਲਾ, ਕਿਉਂਕਿ ਜਿਨ੍ਹਾਂ ਦੀਆਂ 9 ਕਿਸ਼ਤਾਂ ਜਾਂ 11 ਕਿਸ਼ਤਾਂ ਤੋਂ ਬਾਅਦ ਫਾਰਮ ਬੰਦ ਹੋ ਚੁੱਕੇ ਸੀ, ਅਗਰ ਉਹ ਆਪਣਾ ਫਾਰਮ ਜਲਦੀ ਤੋਂ ਜਲਦੀ ਸਹੀ ਕਰਵਾ ਲੈਂਦੇ ਹਨ, ਯਾਨੀ ਕਿ ਲੈਂਡ ਸੀਡਿੰਗ, KYC, ਆਧਾਰ ਸੀਡਿੰਗ ਆਪਣੀ ਅਪਡੇਟ ਕਰਵਾ ਲੈਂਦੇ ਹਨ, ਤਾਂ ਉਹਨਾਂ ਨੂੰ ਆਉਣ ਵਾਲੀ ਕਿਸ਼ਤ ਦੇ ਨਾਲ ਲਗਭਗ 20-20 ਹਜ਼ਾਰ ਰੁਪਏ ਦਾ ਫਾਇਦਾ ਹੋ ਸਕਦਾ ਗਾ। ਤਾਂ ਇਸ ਕਰਕੇ ਜਿਹੜੇ ਕਿਸਾਨ ਇਸ ਸਕੀਮ ਦਾ ਲਾਭ ਲੈਣਾ ਚਾਹੁੰਦੇ ਹਨ, ਜਲਦੀ ਤੋਂ ਜਲਦੀ ਆਪਣੇ ਫਾਰਮਾਂ ਨੂੰ ਅਪਡੇਟ ਕਰਵਾ ਲੈਣ ਤਾਂ ਜੋ ਇਸ ਕਿਸ਼ਤ ਦੇ ਨਾਲ ਉਹਨਾਂ ਨੂੰ ਇੱਕ ਵਧੀਆ ਲਾਭ ਮਿਲ ਸਕੇ। ਤਾਂ ਇਹ ਸੀ pm kisan ਨਿਧੀ ਯੋਜਨਾ, ਜਿਸ ਦਾ ਲਾਭ ਪੰਜਾਬ ਦੇ ਕਿਸਾਨਾਂ ਨੂੰ ਦਿੱਤਾ ਜਾਵੇਗਾ। ਇਸ ਤੋਂ ਬਾਅਦ ਅਗਲੀ ਸਕੀਮ ਤੁਹਾਨੂੰ ਦੱਸ ਦਿੰਦੇ ਹਾਂ, ਪੀਐਮ ਆਵਾਸ ਯੋਜਨਾ। ਜੀ ਹਾਂ ਦੋਸਤੋ, ਪੀਐਮ ਆਵਾਸ ਯੋਜਨਾ 2025, ਜਿਸ ਦੀ ਸ਼ੁਰੂਆਤ 2025 ਦੇ ਸਟਾਰਟਿੰਗ ਵਿੱਚ ਕਰ ਦਿੱਤੀ ਗਈ ਸੀ। ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ ਪੰਜਾਬ ਵਿੱਚ ਜੋ ਹੜ੍ਹ ਦੇ ਕਾਰਨ ਕਈ ਲੋਕਾਂ ਦੇ ਘਰ ਢਹਿ ਚੁੱਕੇ ਹਨ, ਛੱਤਾਂ ਡਿੱਗ ਪਈਆਂ ਹਨ, ਉਹਨਾਂ ਦੇ ਲਈ ਹੁਣ ਦੁਬਾਰਾ ਤੋਂ ਸਕੀਮ ਦੀ ਸ਼ੁਰੂਆਤ ਕੀਤੀ ਜਾਵੇਗੀ। ਜਿਹੜੇ ਕਿਸਾਨ ਜਾਂ ਜਿਹੜੇ ਗਰੀਬ ਪਰਿਵਾਰ ਜਿਨ੍ਹਾਂ ਦੇ ਘਰ ਦੀ ਛੱਤ ਢਹਿ ਚੁੱਕੀ ਹੈ, ਘਰ ਦੇ ਵਿੱਚ ਦਰਾਰਾਂ ਆ ਚੁੱਕੀਆਂ ਹਨ, ਦੀਵਾਰਾਂ ਡਿੱਗ ਪਈਆਂ ਹਨ, ਪੂਰਾ ਮਕਾਨ ਡਿੱਗ ਪਿਆ, ਉਹ ਆਪਣੇ ਮਕਾਨ ਦੀ ਫੋਟੋ ਇੱਕ ਐਪ ਰਾਹੀਂ ਨਵੇਂ ਫਾਰਮ ਦੇ ਵਿੱਚ ਅਪਡੇਟ ਕਰੇਗਾ, ਯਾਨੀ ਕਿ ਜਦੋਂ ਤੁਸੀਂ ਨਵਾਂ ਫਾਰਮ ਫਿਲ ਕਰੋਗੇ, ਉਸ ਦੇ ਵਿੱਚ ਤੁਹਾਡੇ ਕੋਲੋਂ ਫੋਟੋਆਂ ਮੰਗੀਆਂ ਜਾਣਗੀਆਂ ਮਕਾਨ ਦੀਆਂ, ਤਾਂ ਤੁਸੀਂ ਆਪਣੇ ਮਕਾਨ ਦੀਆਂ ਜੋ ਪ੍ਰੈਜ਼ੈਂਟ ਹਾਲਾਤ ਹੈ ਉਸ ਦੀ ਫੋਟੋ ਅਗਰ ਅਪਲੋਡ ਕਰਦੇ ਹੋ ਤਾਂ ਤੁਹਾਨੂੰ ਉਸ ਦੇ ਹਿਸਾਬ ਨਾਲ ਤੁਹਾਡਾ ਮੁਆਵਜ਼ਾ ਹੈ ਉਹ ਜਾਰੀ ਕੀਤਾ ਜਾਵੇਗਾ। ਇਹ ਮੁਆਵਜ਼ਾ ਲਗਭਗ 50,000 ਤੋਂ 2.5 ਲੱਖ ਰੁਪਏ ਤੱਕ ਹੋਵੇਗਾ, ਯਾਨੀ ਕਿ ਤੁਹਾਡੇ ਮਕਾਨ ਦੀ ਹਾਲਾਤ ਦੇ ਅਕੋਰਡਿੰਗ ਤੁਹਾਨੂੰ ਰਾਸ਼ੀ ਹੈ ਜੋ ਉਹ ਸਰਕਾਰ ਵੱਲੋਂ ਜਾਰੀ ਕੀਤੀ ਜਾਵੇਗੀ। ਇਸ ਦੇ ਵਿੱਚ 2014 ਤੋਂ ਸਟਾਰਟ ਕੀਤਾ ਗਿਆ ਸੀ, ਲੇਕਿਨ ਜੋ ਇਸ ਵਾਰ ਪੰਜਾਬ ਦੇ ਹੜ੍ਹ ਕਰਕੇ ਦੁਬਾਰਾ ਤੋਂ ਇਸ ਸਕੀਮ ਦੀ ਸ਼ੁਰੂਆਤ ਕੀਤੀ ਗਈ ਅਤੇ ਸਾਰੇ ਹੀ ਕਿਸਾਨ ਜਾਂ ਫਿਰ ਗਰੀਬ ਪਰਿਵਾਰ ਇਸ ਸਕੀਮ ਦੇ ਵਿੱਚ ਆਪਣਾ ਫਾਰਮ ਅਪਲਾਈ ਕਰ ਸਕਦੇ ਨੇ। ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਾਸਟ ਨਹੀਂ ਰੱਖੀ ਗਈ ਕਿ ਇਸੇ ਕਾਸਟ ਦੇ ਲੋਕਾਂ ਨੂੰ ਲਾਭ ਦਿੱਤਾ ਜਾਏਗਾ। ਪੰਜਾਬ ਦੇ ਜਿੰਨੇ ਵੀ ਲੋਕ ਜਿਨ੍ਹਾਂ ਦੇ ਮਕਾਨ ਡਿੱਗੇ ਹਨ, ਉਹ ਇਸ ਸਕੀਮ ਦੇ ਵਿੱਚ ਅਪਲਾਈ ਕਰ ਸਕਦੇ ਨੇ। ਤਾਂ ਦੋਨਾਂ ਸਕੀਮਾਂ ਦੇ ਲਈ ਡਾਕੂਮੈਂਟ ਦੀ ਗੱਲ ਕਰੀਏ, ਸਭ ਤੋਂ ਪਹਿਲੇ ਨੰਬਰ ਤੇ Aadhaar card, PAN card, voter card, bank passbook, ਇਹ ਡਾਕੂਮੈਂਟ ਤੁਹਾਡੇ ਮੇਨ ਇਸ ਦੇ ਵਿੱਚ ਮੰਗੇ ਜਾਣਗੇ। ਇਸ ਤੋਂ ਇਲਾਵਾ ਜੋ ਤੁਹਾਡੇ ਘਰ ਦੀਆਂ ਫੋਟੋਆਂ ਹਨ, ਉਹ ਪੀਐਮ ਆਵਾਸ ਯੋਜਨਾ ਵਿੱਚ ਤੁਹਾਨੂੰ ਅਪਲੋਡ ਕਰਨੀਆਂ ਪੈਣਗੀਆਂ। ਪਲੱਸ ਜਿਨ੍ਹਾਂ ਦੀ pm kisan ਨਿਧੀ ਯੋਜਨਾ ਦਾ ਲਾਭ ਲੈਣਾ, ਉਹਨਾਂ ਕੋਲ ਜਮ੍ਹਾਂਬੰਦੀ ਲਾਜ਼ਮੀ ਹੋਣੀ ਚਾਹੀਦੀ ਹੈ। ਤਾਂ ਇਹ ਸੀ ਖਾਸ ਤੇ ਲੇਟੈਸਟ ਅਪਡੇਟ। ਇਸ ਤੋਂ ਇਲਾਵਾ ਹੋਰ ਨਵੀਆਂ ਤਾਜ਼ੀਆਂ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।